啊，所以你过来。 ਤੁਸੀਂ ਦੇਖ ਰਹੇ ਹੋ ਹਜ਼ਾਰ ਟੀਵੀ ਨਿਊਜ਼ ਚੈਨਲ ਤੇ ਮੈਂ ਹਾਂ ਬੀਨੂ ਸ਼ਰਮਾ ਕਹਿੰਦੇ ਨੇ ਪੰਜਾਬੀ ਵਿਰਸਾ ਜਿੰਨਾ ਅਸੀਂ ਗੱਲ ਕਰੀਏ ਪੰਜਾਬੀ ਵਿਰਸੇ ਦੀ ਉਹਨਾਂ ਦੇ ਘੱਟ ਹੈ ਕਿਉਂਕਿ ਇਹਦੇ ਲਈ ਸ਼ਬਦ ਨਹੀਂ ਹੈਗੇ ਅੱਜ ਵੀ ਜੇਕਰ ਅਸੀਂ ਆਪਣੇ ਪੰਜਾਬੀ ਕਲਚਰ ਨੂੰ ਯਾਦ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਯਾਦ ਆਉਣਗੇ ਪੁਰਾਣੇ ਗਾਣੇ ਪੁਰਾਣੇ ਇਨਸਟਰੂਮੈਂਟਸ ਤਾਂ ਇਸ ਸਮੇਂ ਮੈਂ ਚੰਡੀਗੜ੍ਹ ਦੇ ਸੈਕਟਰ 45 ਵਿੱਚ ਮੌਜੂਦ ਉਹ ਦੇਵ ਸਮਾਜ ਕਾਲਜ ਜਿੱਥੇ ਅੱਜ ਮੇਰੇ ਨਾਲ ਅਜਿਹੀ ਪਰਸਨੈਲਿਟੀ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸਾਰੀ ਜ਼ਿੰਦਗੀ ਪੰਜਾਬੀ ਵਿਰਸੇ ਨੂੰ ਡੈਡੀਕੇਟ ਕਰ ਦਿੱਤੀ ਹੈ ਉਹਨਾਂ ਦੇ ਗਾਣਿਆਂ ਨੂੰ ਉੱਪਰ ਉਹਨਾਂ ਦੇ ਗਾਣੇ ਦੇ ਜ਼ਿਕਰ ਆਪਾਂ ਗੱਲ ਕਰੀਏ ਨੂਰੀ ਮੁਖੜਾ ਜ ਟੋਲਾ ਤੇਰੇ ਸ਼ਗਨਾਂ ਦਾ ਤਾਂ ਤੁਹਾਨੂੰ ਪਤਾ ਲੱਗਿਆ ਹੋਣਾ ਪੱਕੀ ਨਾ ਦੀ ਗੱਲ ਹੈ ਕਿ ਇਸ ਸਮੇਂ ਮੇਰੇ ਨਾਲ ਮੌਜੂਦ ਨੇ ਫੋਕ ਸਿੰਗਰ ਸੁਖੀ ਬਰਾੜ ਜੀ ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਬਹੁਤ ਸਾਰੇ ਅਚੀਵਮੈਂਟਸ ਨੇ ਬਹੁਤ ਸਾਰੇ ਗਾਣੇ ਗਾਏ ਨੇ ਅੱਜ ਵੀ ਇਹਨਾਂ ਜਿਹੜੀ ਲੁੱਕ ਹੈ ਅੱਜ ਵੀ ਜਿਹੜਾ ਇਹਨਾਂ ਦੀ ਜਿਹੜਾ ਆਪਾਂ ਗੱਲਬਾਤ ਕਰੀ ਤਾਂ ਪੰਜਾਬੀ ਵਿਰਸੇ ਬਾਰੇ ਹੀ ਜ਼ਿਆਦਾਤਰ ਬੋਲਦੇ ਨੇ ਕਿਉਂਕਿ ਪੰਜਾਬੀ ਵਿਰਸੇ ਲਈ ਸ਼ਬਦ ਨਹੀਂ ਹੈਗੇ ਜਿੰਨੇ ਆਪਾਂ ਕਈ ਸ਼ਬਦ ਘੱਟ ਪੈਸੇ ਨੇ ਪਰ ਪੰਜਾਬੀ ਵਿਰਸੇ ਦਾ ਜਿਹੜਾ ਇੱਕ ਡਿਟੇਲ ਆ ਉਹ ਪੂਰੀ ਲੰਮੀ ਡਿਟੇਲ ਹੈ ਤਾਂ ਖਾਸ ਮੌਕੇ ਤੇ ਸੁਖੀ ਭਰਾੜੀ ਨਾਲ ਗੱਲਬਾਤ ਕਰਦੇ ਆ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਆਜ਼ਾਦ ਆਜ਼ਾਦ ਟੀਵੀ ਨਿਊਜ਼ ਦੇਖ ਰਹੇ तमाम ਸਰੋਤਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਮੈਂ ਗੱਲ ਕੀਤੀ ਤੁਸੀਂ ਸਾਰੀ ਉਮਰ ਆਪਣੀ ਪੰਜਾਬੀ ਵਿਰਸੇ ਨੂੰ ਡੈਡੀਕੇਟ ਕਰਤੀ ਹੈ ਬਹੁਤ ਚੰਗੀ ਗੱਲ ਅੱਜਕੱਲ੍ਹ ਪੰਜਾਬੀ ਇੰਡਸ ਦੇ ਐਨਏ ਸਿੰਗਰ ਨੇ ਪਰ ਜਿੰਨਾ ਤੁਸੀਂ ਜੋ ਕੀਤਾ ਪੰਜਾਬੀ ਕਲਚਰ ਲਈ ਪੰਜਾਬੀ ਸੱਭਿਆਚਾਰ ਲਈ ਕਿਸ ਤਰ੍ਹਾਂ ਦੇਖਦੇ ਹੋ ਆ ਬੱਚੇ ਸਾਡਾ اخلاقی ਫਰਜ਼ ਬਣਦਾ ਹੈ ਪੰਜਾਬੀ ਸੱਭਿਆਚਾਰ ਨੂੰ ਸਵਾਰਪਤੋ ਨਾ ਨਹੀਂ ਮੈਂ ਇਕੱਲੀ ਨਹੀਂ ਕਾਫੀ ਸਿੰਗਰ ਹੈਗੇ ਨੇ ਮੇਰੇ ਨਾਲ ਹੋਰ ਗਰਦਾਸ ਮਾਨ ਜੀ ਹੈਗੇ ਨੇ ਪੰਮੀ ਬਾਈ ਹੈਗਾ ਬਾਈ ਮਤਲਬ ਅੱਜ ਕੱਲ ਦੇ ਗਾਇਕਾਂ ਚ ਵੀ ਹੈਗੇ ਨੇ ਜਿਵੇਂ ਰਣਜੀਤ ਪਾਵਾ ਬਹੁਤ ਸਾਫ ਸੁਥਰਾ ਗਾ ਰਹੇ ਹੈ ਪਰ ਮੇਰਾ ਇਹ ਚ ਜਨੂਨ ਵੱਖਰਾ ਹੈ ਕਿਉਂਕਿ ਮੈਂ ਸਿਰਫ ਗੀਤਾਂ ਨਹੀਂ ਮੈਂ ਆਪਣੇ ਭਾਸ਼ਣਾ ਰਹੀ ਹਾਂ ਆਪਣੀ ਜਿੰਨੀ ਕੁ ਲਿਆਕਤ ਮੈਨੂੰ ਮੈਨੂੰ এডਿਕੇਸ਼ਨ ਜਿੰਨੀ ਕੁ ਮਿਲੀ ਹੈ ਉਹਦੇ ਮੁਤਾਬਕ ਮੈਂ ਸਕੂਲਾਂ ਕਾਲਜਾਂ 'ਚ ਜਾ ਕੇ ਤੁਹਾਡੇ ਵਰਗੀਆਂ ਬੱਚੀਆਂ ਨੂੰ ਪੰਜਾਬੀ ਕਲਚਰ ਬਾਰੇ ਦੱਸਦੀ ਆਂ ਸੰਸਕਾਰਾਂ ਬਾਰੇ ਦੱਸਦੀ ਆਂ ਵਿਰਸੇ ਨਾਲ ਜੋੜਨ ਦੀ ਸਫਲ ਕੋਸ਼ਿਸ਼ ਕਰਦੀ ਆ ਕਿਉਂਕਿ ਯੂਨੀਵਰਸਿਟੀ ਦੇ ਵਿੱਚ ਮੈਂ ਲੈਕਚਰ ਜਾਨੀ ਆ ਕਾਲਜਾਂ 'ਚ ਜਾਨੀ ਬੱਚੇ ਜੁੜਨਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਜੋੜਨ ਵਾਲਾ ਨਹੀਂ ਆ ਸੋ ਪੰਜਾਬੀ ਵਿਰਸੇ ਦੀ ਆਪਾਂ ਗੱਲ ਕਰੀਏ ਸੁਖੀ ਜੀ ਬਹੁਤ ਸੋਹਣਾ ਕਲਚਰ ਆ ਜੇ ਕੋ ਪੰਜਾਬੀ ਕਲਚਰ ਦੀ ਗੱਲ ਕਰੀਂ ਤਾਂ ਯਾ ਤਾਂ ਇਨਸਟਰੂਮੈਂਟਸ ਹੀ ਯਾਦ ਆਉਂਦੀ ਹੈ ਯਾ ਪੁਰਾਣੇ ਗਾਣੇ ਦੀ ਉਸ ਸਮੇਂ ਦੇ ਗਾਣੇ ਅੱਜ ਦੇ ਗਾਣੇ ਦੀ ਗੱਲ ਕਰੀਏ ਉਹ ਮਿਠਾਸ ਕਿਤੇ ਨਾ ਕਿਤੇ ਨਹੀਂ ਹੈ ਕਿਉਂਕਿ ਯੁਵਾ ਪੀੜੀ ਰੈਪ ਵੱਲ ਜਾ ਰਹੀ ਹੈ ਅੱਜ ਕੱਲ ਪੁਰਾਣੇ ਗਾਣੇ ਨੂੰ ਰੀਮਿਕਸ ਵੀ ਕੀਤਾ ਰ ਪਰ ਕਹਿੰਦੇ ਨੇ 올ਡ ਇਜ਼ ਗੋਲਡ ਕਿਤੇ ਨਾ ਕਿਤੇ ਉਹ ਔਰੀਜਿਨੈਲਟੀ ਉਹਦੀ ਪਿਓਰ ਸੋਲ ਮਿਸ ਹੋ ਜਾਂਦੀ ਹੈ ਨਾ ਅੱਜ ਕੱਲ ਲੋਕਾਂ ਦਾ ਡ्रेसਿੰਗ ਸੈਂਸ ਵਿਗੜ ਚੁੱਕਿਆ ਹੈ ਲਾਈਫ ਸਟਾਈਲ ਤੱਕ ਵਿਗੜ ਚੁੱਕ ਸਾਰਾ ਰੀਮਿਕਸ ਚੱਲ ਰਿਹਾ ਹੈ ਪੰਜਾਬੀ ਗੀਤਾਂ ਦਾ ਰੀਮਿਕਸ ਹੋ ਰਿਹਾ ਕਿ ਚਮਕੀਲੇ ਦੇ ਗੀਤ ਰੀਮਿਕਸ ਹੋ ਰਿਹਾ ਅਕਲਦੀਪ ਮਾਨਕ ਦੀਆਂ ਕਲੀਆਂ ਰੀਮਿਕਸ ਹੋ ਰਹੀਆਂ ਚੱਲਦੀਆਂ ਤਾਂ ਉਹੀ ਨੇ ਨਾ ਜ਼ਿਆਦਾ ਔਰ ਕੋਈ ਵੀ ਜਿਹੜਾ ਵਰਲਡ ਵਾਈਡ ਫਿਲਮਾਂ 'ਚ ਹਿੱਟ ਹੁੰਦੀਆਂ ਹਿੰਦੀ ਫਿਲਮਾਂ ਦੇ ਲੈ ਲਓ ਉਹ ਹਰ ਇੱਕ ਦਾ ਟਿਊਨ ਇੱਕ ਅੱਧਾ ਪੰਜਾਬੀ ਗੀਤ ਤੋਂ ਉਹ ਤਰਜ਼ੇ ਚੱਕਦੇ ਨੇ ਫਿਰ ਉਹਨਾਂ ਦੇ ਫਿਲਮਾਂ 'ਚ ਕਈ ਤਾਂ ਮੰਨੇ ਵੀ ਨੇ ਜਿਵੇਂ ਚਰਨਜੀਤ ਹੋਜਾ ਦੀਆਂ ਕੰਪੋਜੀਸ਼ਨਾਂ ਚੱਕੀਆਂ ਕਈਆਂ ਨੇ ਸਭ ਪੰਜਾਬੀ ਇੰਡਸਟਰੀ ਜਿੰਦਾਬਾਦ ਪੰਜਾਬੀ ਕਲਚਰ ਜਿੰਦਾਬਾਦ ਸਾਡੀ ਵਿਰਾਸਤ ਐਨੀ ਅਮੀਰ ਆ ਭਾਵੇਂ ਕੋਈ ਦੀ ਨਕਲ ਮਾਰ ਉਸ ਜਿਹੜਾ ਰੀਮਿਕਸ ਦੀ ਆਪਾਂ ਕੀਤੀ ਗੱਲ ਹੁਣ ਇੱਕ ਮੂਵੀ ਵੀ ਆਣੀ ਹੈ ਜ ਰਣਵੀਰ ਸਿੰਘ ਦੀ ਧੁਰੰਦਰ ਯਸ਼ਰਾਜ਼ ਇਹੋ ਜੀ ਉਹਨਾਂ ਨੇ ਪੁਰਾਣੇ ਗਾਇਕ ਦੇ ਗਾਣੇ ਨੂੰ ਰੀਮਿਕਸ ਕੀਤਾ ਗਿਆ ਹੈ ਬਿਲਕੁਲ ਬਿਲਕੁਲ ਕਿਸੇ ਨੇ ਮੁਹੰਮਦ ਅਸਦੀ ਕਰਨ ਜੀਤ ਕਰਨ ਨੂੰ ਰੀਮਿਕਸ ਕਰਤਾ ਕਿਸੇ ਨੇ ਚਮਕੀਲੇ ਨੂੰ ਕਰਤਾ ਕਿਸੇ ਨੇ ਮਾਨਕ ਨਹੀਂ ਚੰਗੀ ਗੱਲ ਹੈ ਵੇਖੋ ਅਸੀਂ ਗੁੱਸਾ ਨਹੀਂ ਕਰਦੇ ਜੇ ਸਾਡੇ ਪੰਜਾਬੀ ਕਲਚਰ ਨੂੰ ਜਿਹੜੇ ਬਾਲੀਵੁੱਡ ਵਾਲੇ ਆ ਉਹ ਪ੍ਰਮੋਟ ਕਰਦੇ ਤਾਂ ਦੈਟਸ ਗੁੱਡ ਕਿਉਂਕਿ ਸਾਡੇ ਤਾਂ ਭੁੱਲੇ ਜਾਂਦੇ ਨੇ ਇੱਥੇ ਤਾਂ ਰੈਪ ਹੋ ਗਿਆ ਸ਼ੁਰੂ ਉਹ ਸਾਡੇ ਗਾਣਿਆਂ ਨੂੰ ਚੱਕ-ਚੱਕ ਕੇ ਰੀਮਿਕਸ ਕਰਕੇ ਫਿਲਮਾਂ ਆਉਂਦੀਆਂ ਹਿੱਟ ਕਰ ਰਹੇ ਨੇ ਤੇ ਸਾਡੇ ਵਾਲੇ ਕਲਾਕਾਰ ਆ ਜਿਹੜੇ ਇਹ ਮਾਡਰਨਟੀ ਵੱਲ ਤੁਰ ਪਏ ਨੇ ਸੋ ਫਰਕ ਤਾਂ ਹੈਗਾ ਹੀ ਆ ਚਲੋ ਜਿਹੜਾ ਵੀ ਪ੍ਰਮੋਟ ਕਰਦਾ ਠੀਕ ਆ ਜਿਹੜਾ ਨਹੀਂ ਵੀ ਕਰਦਾ ਉਹਦਾ ਵੀ ਰੱਬ ਖੈਰ ਕਰੇ ਰਾਜ ਜੀ ਤੁਹਾਡੀ ਲੁੱਕ ਮੈਨੂੰ ਬਹੁਤ ਵਧੀਆ ਲੱਗ ਰਹੀ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਮੇਰੇ ਬਹੁਤ ਸੋਹਣਾ ਮਾਹੌਲ ਹੈ ਪੋਜ਼ਿਟਿਵ ਵਾਈਬਸ ਆ ਰਹੇ ਕਿਉਂਕਿ ਪੰਜਾਬੀ ਚੀਜ਼ਾਂ ਨੇ ਸਾਰੀਆਂ ਤੁਹਾਡੀ ਅਚੀਵਮੈਂਟਸ ਵੀ ਨੇ ਮਦਾਨੀ ਰੱਖੀ ਹੋਈ ਹੈ ਇੱਧਰ ਆਪਾਂ ਦੇਖ ਸਕਦੇ ਹਾਂ ਬਹੁਤ ਸਾਰੇ ਇਨਸਟਰੂਮੈਂਟਸ ਨੇ ਆ ਵੀ ਬੱਤਖਾ ਵੀ ਪਿਆ ਤਾਂ ਇਹ ਚੀਜ਼ਾਂ ਬਹੁਤ ਅੱਜਕੱਲ ਲੱਗਦਾ ਕਿ ਕਿਤੇ ਨਾ ਕਿਤੇ ਲੁਕਤ ਹੁੰਦੀ ਜਾ ਰਹੀ ਨੇ ਪੁਰਾਣੇ ਅਲਗੋਜੇ ਲਾ ਲੀਏ ਜਾਂ ਹੋਰ 뮤ਜ਼ੀਕਲ ਇਨਸਟਰੂਮੈਂਟਸ ਲਾ ਲੀਏ ਅੱਜ ਦੀ ਯੁਵਾ ਪੀੜ੍ਹੀ ਨੂੰ ਜੇਕਰ ਆਪਾਂ ਚੀਜ਼ਾਂ ਬਾਰੇ ਪੁੱਛਰੀ ਤਾਂ ਉਹਨ ਵੇਖੋ ਕਲਚਰ ਚ ਬਦਲਾਅ ਹੋਣਾ ਵੀ ਜ਼ਰੂਰੀ ਹੈ ਖੜੇ ਤਾਂ ਪਾਣੀ ਪੁੱਤਰ ਮੁਸ਼ਕ ਜਾਂਦੇ ਨੇ ਤੁਸੀਂ ਹੁਣ ਕੋਟ ਪਾਏ ਆ ਵਧੀਆ ਲੱਗਦੇ ਹੋ ਇਹ ਵੀ ਮਾੜਾ ਨਹੀਂ ਮੈਂ ਵਿਸ਼ਵਾਸ ਕਰਦੀ ਆ ਕਿ ਕਲਚਰ ਬਦਲਣਾ ਚਾਹੀਦਾ ਪਰ ਜਿਹੜਾ ਪੁਰਾਣਾ ਕਲਚਰ ਆ ਜਿਵੇਂ ਮੈਂ ਇਹਦਾ ਬਦਲਿਆ ਨਹੀਂ ਵੀ ਸੁੱਖੀ ਬਰਾੜ ਦੇ ਚਰਖਾ ਕੱਤਣਾ ਮਧਾਣੀ ਚਲਾਉਣੀ ਇਹ ਦੱਸਣਾ ਵੀ ਸਾਡੀਆਂ ਨਾਨੀਆਂ ਦਾਦੀਆਂ ਹੱਥਾਂ ਨਾਲ ਕੰਮ ਕਰਦੀਆਂ ਸੀ ਕਿਵੇਂ ਚਰਖਾ ਕੱਤ ਕੇ ਆਪਾਂ ਕੱਪੜੇ ਬਣਾਉਂਦੇ ਸੀ ਕਿਵੇਂ ਦੁੱਧ ਚੋਂ ਮਧਾਣੀ ਕੱਢ ਕੇ ਉਹ ਮੱਖਣ ਦਾ ਸਵਾਦ ਹੀ ਹੋਰ ਸੀ ਸੋ ਇਸ ਲਈ ਰੱਖਿਆ ਕਿ ਮੇਰੀ ਨਾਨੀ ਦਾਦੀ ਦੀਆਂ ਯਾਦਾਂ ਮੈਨੂੰ ਲੱਗਦਾ ਰਹਿੰਦਾ ਮੈਂ ਆਪਦੇ ਘਰ ਬੈਠੀ ਆ ਕਿਤੇ ਮੈਨੂੰ ਨਾਨੀ ਦੇਸ ਦੀ ਹੈ ਕਿਤੇ ਮੈਨੂੰ ਮਾਂ ਦੇਸ ਦੀ ਕਿਉਂਕਿ ਮੇਰਾ ਆਪਣਾ ਹੀ ਸਮਾਨ ਹੈ ਪਰਸਨਲ ਮੈਂ ਕਿਤੇ ਉਹ ਨਹੀਂ ਇਕੱਠਾ ਕੀਤਾ ਹੋਇਆ ਮੇਰਾ ਘਰੋਂ ਲਿਆਂਦਾ ਸਮਾਨ ਹੈ ਸੋ ਕਲੈਕਸ਼ਨਨਾ ਕਿਵੇਂ ਤੁਸੀਂ ਕੀਤਾ ਵੈਸੇ ਹਾਂਜੀ ਕਲੈਕਸ਼ਨਨਾ ਕਿਵੇਂ ਕੀਤਾ ਘਰੋਂ ਹੀ ਲਿਆਂਦਾ ਮੈਂ ਤੁਹਾਨੂੰ ਦੱਸਿਆ ਕੁਛ ਮੇਰੀ ਨਾਨੀ ਦਾ ਕੁਛ ਦਾਦੀ ਦਾ ਬਾਹਰੋਂ ਕਿਤੋਂ ਨਹੀਂ ਸਮਾਨ ਹੈ ਮੇਰਾ ਮੇਰੇ ਪੇਕਿਆਂ ਦਾ ਬਠਿੰਡੇ ਦਾ ਸਮਾਨ ਹੈ ਸਾਰਾ ਕਿਤੋਂ ਬਾਹਰੋਂ ਨਹੀਂ ਲਿਆ ਹੋਇਆ ਅੱਜੇ ਬਾਹਰੋਂ ਡੋਨੇਟ ਕਰਨ ਵਾਲੇ ਬਹੁਤ ਨਹੀਂ ਪਰ ਬਹੁਤ ਜਲਦੀ ਅਸੀਂ ਪਟਿਆਲੇ ਆਪਣਾ ਹੈਰਿਟੇਜ ਇੱਕ ਤਾਂ ਮੰਦਿਰ ਬਣਾ ਰਹੀ ਆ ਮੈਂ ਪ੍ਰੋਜੈਕਟ ਬਹੁਤ ਵੱਡਾ ਹੈ ਉਹਦੇ ਨਾਲ ਹੈਰਿਟੇਜ ਕੰਪਲੈਕਸ ਜਿਹੜਾ ਜਿਹਦਾ ਬਹੁਤ ਵੱਡਾ ਹੋਊਗਾ ਉੱਥੇ ਫਿਰ ਅਸੀਂ ਸਾਰਾ ਸਮਾਨ ਰੱਖਾਂਗੇ ਇਹ ਸਾਡੇ ਕੋਲ ਕਿਉਂਕਿ ਜਗ੍ਹਾ ਥੋੜੀ ਹੈ ਜਿੰਨੀ ਕਿ ਜਗ੍ਹਾ ਉਹਦੇ ਮੁਤਾਬਕ ਹੀ ਅਸੀਂ ਸਮਾਨ ਰੱਖਿਆ ਹੈ ਸ਼ੁਰੂ ਸ਼ੁਰੂ ਚ ਅਕਸਰ ਆਪਾਂ ਦੇਖਦੇ ਆ ਕਿ ਬੰਦਾ ਜਿਹੜੀ ਫੀਲਡ ਜਾਣਾ ਚਾਹੁੰਦਾ ਮਾਪੇ ਕਈ ਵਾਰ ਨਹੀਂ ਮੰਨਦੇ ਉਹ ਕਹਿੰਦੇ ਨੇ ਕੀ ਰੱਖਿਆ ਤੂੰ ਕੀ ਸਿੰਗਰ ਬਣਨਾ ਤੂੰ ਸਰਕਾਰੀ ਨੌਕਰੀ ਕਰ ਲੈ ਉਹ ਦੇਖਦੇ ਨੇ ਵੀ ਫਿਊਚਰ ਸਿਕਿਓਰ ਹੋਣਾ ਚਾਹੀਦਾ ਹੈ ਤੁਹਾਨੂੰ ਕਿੰਨੀ ਹੈ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ ਸ਼ੁਰੂਆਤ ਵਿੱਚ ਪੇਰੈਂਟਸ ਨੂੰ ਇਨਸਿਸਟ ਕਰਨ ਵਾਸਤੇ ਉਹ ਕੁਝ ਵੀ ਨਹੀਂ ਸਾਡੇ ਤਾਂ ਕੋਈ ਬੇਟਾ ਅੱਗੇ ਪਿੱਛੇ ਕੋਈ ਖਾਨਦਾਨੀ ਜਿ ਕੋਈ ਕਲਾਕਾਰ ਹੀ ਨਹੀਂ ਪੈਦਾ ਹੋਇਆ ਮੈਂ ਤਾਂ ਕੁੱਟ-ਕੱਟ ਬਹੁਤ ਖਾਧੀ ਐ ਚਿੱਤਰ ਖਾਂਦੀ ਰਹੀਆਂ ਬੀਏਚਵੀ ਇਵਨ ਕਿ ਪੰਜਾਬੀ ਯੂਨੀਵਰਸਿਟੀ ਚ ਐਮਏ ਕਰਦੀ ਸੀ ਉਹਦਾ ਵੀ ਕੁੱਟ ਪੈਂਦੀ ਹੁੰਦੀ ਸੀ ਮੇਰੇ ਤੇ ਬਟ ਮੈਂ ਜਿੰਨਾ ਤੁਸੀਂ ਗੇਂਦ ਨੂੰ ਦਬਾਉ ਬੁੜਕਦੀ ਐ ਮੈਨੂੰ ਮੇਰੇ ਦਿਲ ਚ ਰੈਜ਼ੈਂਟਮੈਂਟ ਸੀ ਵੀ ਇੱਕ ਦਿਨ ਮੈਂ ਗਾਇਕਾ ਬਣ ਕੇ ਦਿਖਾਉਣਾ ਕਿਉਂਕਿ ਮੇਰੀ ਮੈਰਿਜ ਵੀ ਪੋ ਕਿਸੇ ਦੀ ਪਰਵਾਹ ਨਹੀਂ ਕੀਤੀ ਉਹ ਫਿਰ ਵੀ ਮੈਂ ਮਦਦ ਦਿੰਨੀ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਸਹੁਰੇ ਨੂੰ ਆਪਣੇ ਪੇਕੇਆਂ ਨੂੰ ਵੀ ਹੁਣ ਮੇਰੇ ਨਾਲ ਸਾਰੇ ਕੰਫਰਟੇਬਲ ਨੇ ਕਿਉਂਕਿ ਜਿਹੜੇ ਤਰੀਕੇ ਨਾਲ ਦਾਵੇ ਆਈ ਸਿੰਘ ਐਵਰੀਬਾਡੀ ਐਪਰੀਸ਼ੀਏਟਸ ਥੈਟ ਐਂਡ ਲੋਕ ਕਹਿੰਦੇ ਨੇ ਵੀ ਸਾਡੀ ਕੁੜੀ ਗਾਰੀ ਹੈ ਸਾਡੀ ਧੀ ਗਾਰੀ ਹੈ ਸਾਡੀ ਭੈਣ ਗਾਰੀ ਹੈ ਔਰ ਪੰਜਾਬ ਦੇ ਸਾਰੇ ਕਲਾਕਾਰ ਮੈਨੂੰ ਭੈਣ ਦਾ ਮਾਣ ਦਿੰਦੇ ਨੇ ਤੇ ਮੈਂ ਜਗਤ ਭੂਆ ਹਾਂ ਜਿੰਨੇ ਬੱਚੇ ਮੈਨੂੰ ਸਿੰਗਰਾਂ ਦੇ ਮਿਲਦੇ ਭੂਆ ਜੀ ਭੂਆ ਜੂਆ ਜੇ ਇਦੋਂ ਵਧਦੀ ਹੈ ਇਦੋਂ ਵਧਦੀ ਹੈ ਕਮਾਈ ਕੀ ਹੋ ਸਕਦੀ ਹੈ ਹੋਰ ਬਿਲਕੁਲ ਜੇ ਜੇਕਰ ਤੁਹਾਡੇ ਆਪਾ ਗਾਣਿਆਂ ਦੀ ਗੱਲ ਕਰੀ ਅੱਜ ਵੀ ਜੇਕਰ ਸੁਣਦੇ ਗਾਣੇ ਦਿਮਾਗ ਚ ਉਹੀ ਜ਼ਹਿਨ ਚ ਆਉਂਦੇ ਨੇ ਭਾਵੇਂ ਜਿੰਦੂਰ ਗੱਲ ਕਰੀਏ ਨੂਰੀ ਮੁਖੜਾ ਕਰੀਏ ਜਾਂ ਮਿਰਜ਼ਾ ਕਰੀਏ ਤਾਂ ਇਹਨਾਂ ਚੋਂ ਕਿਸੇ ਗਾਣੇ ਦੇ ਸੀ ਕੁਛ ਇੱਕ ਅਤੀ ਲੰ ਸੁਨਣਾ ਚਾਹਾਂ ਕਿਉਂਕਿ ਉਹ ਮੈਮਰੀ ਦੇ ਸੀ ਦੁਬਾਰਾ ਰੀਫਰੈਸ਼ ਕਰਨਾ ਚਾਹੁੰਦੇ ਹਾਂ ਮੈਂ ਰਾਜੇ ਸਭ ਤੋਂ ਪਹਿਲਾਂ ਮੇਰਾ ਜਿਹੜਾ ਗਾਣਾ ਹਿੱਟ ਹੋਇਆ ਜਿਹਦੇ ਕਰਕੇ ਸੁਖੀ ਬਿਰਾੜ ਜਾਣੀ ਜਾਂਦੀ ਹੈ ਉਹ ਗੀਤ ਸੀ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਹੈ ਡਾਕਟਰ ਸਰਦਾਰ ਅੰਜਮ ਨੇ ਲਿਖਿਆ ਕੋਈ ਜਿਵੇਂ ਆਪਣਾ ਮਲਕੀਤ ਤੂਤਕ ਤੂਤੀਆਂ ਵਾਲਾ ਹੋਇਆ ਸੀ ਇਹ ਹਿੱਟ ਕਿਹੜਾ ਹੋਇਆ ਸੀ ਹੱਜ ਮੰਨ ਲਓ ਤੇ ਮੇਰਾ ਜਿਹੜਾ ਹਿੱਟ ਹੋਇਆ ਸੀ ਗੀਤ ਉਹ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਣੀ ਆ ਕਿਉਂਕਿ ਪੰਜਾਬ ਦੀ ਗੱਲਬਾਤ ਆ ਸਾਰੇ ਹੀ ਉਸ ਗੀਤ ਨੂੰ ਪਸੰਦ ਕਰਦੇ ਨੇ ਉਹ ਦੋ ਲਾਈਨਾਂ ਉਹਦੀਆਂ ਹੋਏ ਦਾ ਰੰਗ ਸੰਦੂਰੀ ਹੈ ਇਹ ਗੋਰੀ ਚਿੱਟੀ ਹੈ ਹੋਏ ਦਾ ਰੰਗ ਸੰਦੂਰੀ ਹੈ ਇਹ ਗੋਰੀ ਚਿੱਟੀ ਹੈ ਇਨੂ ਮੈਲੀਨਾ ਕਰਨਾ ਹੋ ਮੇਰੇ ਪੰਜਾਬ ਦੀ ਮਿੱਟੀ ਹੈ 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 ਤੇ ਬਾਕੀ ਸਾਨੂੰ ਪੰਜਾਬ ਦੇ ਉਹ ਦੌਰ ਸੀ ਸਾਨੂੰ ਉਹ ਦੌਰ ਯਾਦ ਆ ਗਿਆ ਕਿ ਪੰਜਾਬ ਜੀ ਪੰਜਾਬ ਦੀ ਮਿੱਟੀ ਦੀ ਗੱਲ ਕੀਤੀ ਗਈ ਗਾਣੇ ਚ ਅੱਜ ਦੇ ਦੌਰ ਦੀ ਆਪਾਂ ਗੱਲ ਕਰੀਏ ਯੁਵਾ ਪੀੜੀ ਦੀ ਪੰਜਾਬ ਦੀ ਮਿੱਟੀ ਨਾਲ ਕਿੰਨੇ ਕਿ ਲੋਕ ਜੁੜੇ ਹੋ ਨੇ ਅੱਜ ਕੱਲ ਵਿਦੇਸ਼ਾਂ 'ਚ ਬਹੁਤ ਹੋੜ ਹੈ ਅਸੀਂ ਜੀ ਫੌਨ ਕੰਟਰੀ ਜਾਣਾ ਹੈ ਸਟਾਈਲ ਹੈ ਪਰ ਜੋ ਪੰਜਾਬ ਦੀ ਮਿੱਟੀ 'ਚ ਗੱਲਬਾਤ ਆ ਉਹ ਲੱਗਦਾ ਵੀ ਵਿਦੇਸ਼ਾਂ 'ਚ ਤੁਸੀਂ ਕੰਮ ਇੱਥੇ ਕਰ ਲਓ ਨਾ ਔਰ ਇੱਥੇ ਕਰ ਲਓ ਉੱਥੇ ਜਾ ਕੇ ਅੰਗਰੇਜ਼ਾਂ ਦੀ ਗੁਲਾਮੀ ਕਿਉਂ ਕਰਦੇ ਹੋ ਬਿਲਕੁਲ ਤੁਸੀਂ ਬੱਚੇ ਵਧੀਆ ਕੁਐਸਚਨ ਪੁੱਟ ਕੀਤਾ ਕਿਉਂਕਿ ਜਿਹੜੇ ਜੋ ਪੰਜਾਬ ਦੇ ਹੁਣ ਤਾਂ ਕਈ ਪੰਜਾਬ ਦੀ ਮਿੱਟੀ ਤੇ ਵਾਪਸ ਆ ਰਹੇ ਆ ਹ ਕਈ ਕੈਨੇਡਾ ਅਮਰੀਕਾ ਤੋਂ ਸਭ ਵਾਪਸ ਆ ਰਹੇ ਕਿਉਂਕਿ ਜੋ ਆਪਣੀ ਮਿੱਟੀ ਦੀ ਖੁਸ਼ਬੂ ਆ ਕਿਤੇ ਵੀ ਮਹਿਸੂਸ ਨਹੀਂ ਕੀਤੀ ਜਾ ਸਕਦੀ ਕਿਉਂਕਿ ਜ਼ਮੀਨ ਨੂੰ ਅੱਗੇ ਕਹਿੰਦੇ ਸੀ ਜ਼ਮੀਨ ਸਾਡੀ ਮਾਂ ਹੈ ਉਸੇ ਮਾਂ ਨੂੰ ਵੇਚ-ਵੇਚ ਕੇ ਬਾਹਰ ਭੇਜੀ ਜਾਂਦੇ ਲੋਕ ਬੱਚਿਆਂ ਨੂੰ ਜਿਹੜਾ ਕਿ ਬਹੁਤ ਮਾੜਾ ਰੁਝਾਨ ਹੈ ਘਰਾਂ ਦੇ ਘਰ ਪਿੰਡਾਂ 'ਚ ਖਾਲੀ ਹੋਏ ਪਿਆ ਕਿਸੇ ਦੇ ਘਰ 'ਚ ਕੋਈ ਬੱਚਾ ਹੈ ਨਹੀਂ ਸਾਰੇ ਕਿੱਧਰ ਨੂੰ ਵਿਦੇਸ਼ਾਂ ਨੂੰ ਭੱਜ ਰਹੇ ਨੇ ਔਰ ਮੈਂ ਵਿਦੇਸ਼ ਤੋਂ ਹੀ ਆਈ ਆ ਉੱਥੇ ਜਾ ਕੇ ਉਹ ਦੁਰਗਤੀ ਹੈ ਉਹਨਾਂ ਦੀ ਬੱਚਿਆਂ ਦੀ ਨੌਕਰੀ ਉਹਨਾਂ ਨੂੰ ਨਹੀਂ ਮਿਲਦੀ ਉਹ ਗੋਰਿਆਂ ਦੇ ਅਧੀਨ ਹੋ ਕੇ ਕੰਮ ਕਰਦੇ ਆ ਉਹ ਮਿਨਿਮਮ ਵੇਜੇਸ 15 ਡਾਲਰ 5-5 ਡਾਲਰ ਤੇ ਕੰਮ ਕਰਨ ਲਈ ਮਜਬੂਰ ਆ ਤੇ ਪੰਜਾਬ ਖਾਲੀ ਹੋਇਆ ਪਿਆ ਵੀ ਵਾਪਸ ਆ ਜਾਓ ਪੰਜਾਬ ਦੀ ਮਿੱਟੀ ਨੂੰ ਤੁਸੀਂ ਸਿੰਜੋ ਆ ਕੇ ਕਿਤੇ ਨਾ ਕਿਤੇ ਐਡ ਕਰਾਂਗੇ ਇਹਦੇ ਵਿੱਚ ਕਿਸੇ ਸਰਕਾਰ ਦਾ ਨਾਂ ਨਹੀਂ ਲਾਵਾਂਗੇ ਪਰ ਸਰਕਾਰਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ ਨਹੀਂ ਸਰਕਾਰਾਂ ਵੇਖੋ ਮੈਂ ਤਾਂ ਕਿਸੇ ਸਰਕਾਰ ਨੂੰ ਨਹੀਂ ਆਪਾਂ ਕਹਿ ਸਕਦੇ ਉਹਨਾਂ ਸਰਕਾਰਾਂ ਥੋੜਾ ਕਹਿੰਦੀਆਂ ਵੀ ਵੀਜ਼ਾ ਲਵਾ ਕੇ ਤੁਸੀਂ ਪਰ ਹਾਂ ਕਿਸੇ ਵੀ ਸਰਕਾਰ ਨੇ ਹਜੇ ਅੱਜ ਤੱਕ ਮੈਂ ਨਹੀਂ ਵੇਖਿਆ ਵੀ ਕੋਈ এমਪਲॉयਮੈਂਟ ਦਾ ਕੰਮ ਕੀਤਾ ਜਾਂ ਬੱਚਿਆਂ ਨੂੰ ਅਨਪਲਾਈਂਟ ਨੂੰ ਨੌਕਰੀਆਂ ਦਿੱਤੀਆਂ ਈਵਨ ਨਾ ਸੈਂਟਰ ਸਰਕਾਰਾਂ ਨੇ ਦਿੱਤੀਆਂ ਨਾ ਪੰਜਾਬ ਸਰਕਾਰਾਂ ਨੇ ਦਿੱਤੀਆਂ ਹੈਨਾ ਜੋ ਜਲਾਮੀ ਕਵਾਨੀ ਤਾਂ ਸਭ ਕੁਝ ਹੋਈ ਜਾਂਦਾ ਪਰ ਲੋਬੜਾ ਬੱਚਿਆਂ ਨੂੰ ਨੌਕਰੀਆਂ ਦਾ ਮੈਂ ਤੁਹਾਨੂੰ ਇਹ ਵੀ ਸਿਲਸ ਸਰਕਾਰਾਂ ਦਾ ਵੀ ਕਸੂਰ ਨਹੀਂ ਯੂਨੀਵਰਸਿਟੀਆਂ ਪ੍ਰਾਈਵੇਟ ਹੋ ਗਈਆਂ ਮੈਂ ਆਪ ਖੁਦ ਬੱਚੇ ਬੀਏ ਕੀਤੇ ਵੇਖਿਆ ਜਿਨ੍ਹਾਂ ਨੂੰ 8ਵੀਂ ਦੀ ਅੰਗਰੇਜ਼ੀ ਨਹੀਂ ਆਉਂਦੀ ਕਿਉਂਕਿ ਡਿਗਰੀਆਂ ਵੀ ਵੇਖਣ ਲੱਗੀਆਂ ਉਹ ਐਜੂਕੇਸ਼ਨ ਸਾਡੇ ਵਾਲੀ ਕਿੱਥੋਂ ਰਹੀ ਸੋ ਨੌਕਰੀਆਂ ਤੇ ਜੇ ਦੇ ਵੀ ਦੇਣ ਤਾਂ ਉਹਨਾਂ ਦੇ ਪੱਲੇ ਕੱਖ ਨਹੀਂ ਮੈਂ ਬਾਹਰ ਵੇਖਿਆ ਜਾ ਕੇ ਜਿਹੜੇ ਜਾਂਦੇ ਆਈਲੈਂਡਸ ਕਰਕੇ ਉਹ ਕਹਿੰਦੇ ਇਹਨਾਂ ਨੂੰ ਕੰਪਿਊਟਰ ਚਲਾਉਣਾ ਹੀ ਨਹੀਂ ਆਉਂਦਾ ਫੇਰ ਵਟਪਨ ਜਿੱਡੂ ਸੋ ਚੈਰਿਟੀ ਬਿਗਿੰਸ ਐਟ ਹੋਮ ਕਰੋ ਹੀ ਸਾਨੂੰ ਸ਼ੁਰੂ ਕਰਨ ਮਾਪੇ ਦਾ ਹੀ ਮੈਂ ਜ਼ਿਆਦਾ ਕਸੂਰ ਕਹੂੰਗੀ ਸਰਕਾਰਾਂ ਦਾ ਨਹੀਂ ਹੈ ਕਿਉਂਕਿ ਮਾਪੇ ਨੂੰ ਚਾਹੀਦਾ ਵੀ ਬੱਚਿਆਂ ਨੂੰ ਚੰਗੇ ਸਕੂਲਾਂ ਚ ਅਸਲੀ ਪੜ੍ਹਾਈ ਕਰਵਾਉਣ ਯੂਨੀਵਰਸਿਟੀ ਤੋਂ ਡਿਗਰੀਆਂ ਖਰੀਦਨਾਂ ਬੱਚੇ ਪੜ੍ਹ ਕੇ ਡਿਗਰੀਆਂ ਪ੍ਰਾਪਤ ਕਰਨ ਤਾਂ ਹੀ ਉਹਨਾਂ ਨੂੰ ਜੌਬਸ ਮਿਲਣਗੀਆਂ ਸੁਖੀ ਜੀ ਇੱਕ ਮਿੱਟੀ ਤੋਂ ਮੈਨੂੰ ਹੋਰ ਇੱਕ ਨਾਂ ਜਹਨ ਜਿਵੇਂ ਰਾਜੀਵ ਜਵੰਦਾ ਮੁੰਡਾ ਮਿੱਟੀ ਨਾਲ ਜੁੜਿਆ ਸੋ ਤਾਂ ਉਹਨਾਂ ਦਾ ਗਾਣਾ ਵੀ ਸੀਗਾ ਮਿੱਟੀ ਦਾ ਫਰੋਲ ਜੋਗਿਆ ਨਹੀਂ ਲੱਭਣੇ ਗਵਾਚੇ ਹੋਏ ਮਿੱਟੀ ਦਾ ਫਰੋਲ ਜੋ ਤੇ ਬਹੁਤ ਵਧੀਆ ਮੁੰਡਾ ਸੀ ਜਿਹੜੀ ਇੱਕ ਅਨਐਕਸਪੈਕਟਿਡ ਚੀਜ਼ ਹੋ ਗਈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਬਹੁਤ ਸਾਰੇ ਅਦਿੱਗ ਚ ਜਾ ਚੁੱਕੇ ਨੇ ਕਿ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ ਜਸਵਿੰਦਰ ਭੱਲਾ ਚਰਨਜੀਤ ਉਹ ਰਾਜਵੀਰ ਜਵੰਦਾ ਮੈਂ ਰਾਜੇ ਜਦੋਂ ਦੇ ਆਈਆਂ ਮੈਂ 18 ਸਤੰਬਰ ਨੂੰ ਇੱਥੇ ਪਹੁੰਚੀ ਸੀ ਕੈਨੇਡਾ ਤੋਂ ਜਦੋਂ ਮੈਂ ਕੈਨੇਡਾ ਵਿੱਚ ਬੈਠੀ ਸੀ ਤਾਂ ਭੱਲਾ ਮੇਰਾ ਭਰਾ ਤੁਰ ਗਿਆ ਪਰ ਲਾ ਗਿਆ ਤਾਂ ਚਰਨਜੀਤ ਉਹ ਜਦ ਬਿਮਾਰ ਹੋ ਗਏ ਉਹ ਚਲੇ ਗਏ ਚਰਨਜੀਤ ਉਹ ਜੇ ਦਾ ਭੋਗ ਨਹੀਂ ਸੀ ਪਿਆ ਤਾਂ ਮੇਰਾ ਬਹੁਤ ਹੀ लाਡਲਾ ਪੁੱਤਰ ਪੰਜਾਬੀ ਮਾਂ ਬੋਲੀ ਦਾ ਜੇ ਮੈਂ ਕਹਾਂ ਮਸਲੀ ਨੂੰ ਮੈਂ ਇੱਥੋਂ ਪਿਆਰ ਕਰਦੀ ਮੈਂ ਜੰਮਿਆ ਤਾਂ ਨਹੀਂ ਸੀ ਉਹ ਪਰ ਮੈਨੂੰ ਲੱਗਦਾ ਸੀ ਵੀ ਮੇਰਾ ਪੁੱਤਰ ਇਹੋ ਜਿਹਾ ਹੋਣਾ ਚਾਹੀਦਾ ਕਿਉਂਕਿ ਲਿਬਾਸ ਪੰਜਾਬੀ ਉਹਦਾ ਜਿਹੜਾ ਸ਼ਬਦਾਵਲੀ ਜਿੱਦਾਂ ਉਹਦੇ ਗੀਤਾਂ ਦੀ ਸਿਲੈਕਸ਼ਨ ਬਹੁਤ ਵਧੀਆ ਉਹ ਵਿਚਾਰਾ ਬਿਮਾਰ ਹੋ ਗਿਆ 10 ਦਿਨ ਉਧਰ ਤੁਰੇ ਫਿਰ ਫਿਰ ਰੱਬ ਨੂੰ ਪਿਆਰਾ ਹੋ ਗਿਆ ਕੱਦ ਕਰਕੇ ਡੰਗਰਾ ਕਰਕੇ ਅਵਾਰਾ ਡੰਗਰਾ ਕਰਕੇ ਚਲੋ ਇਹ ਤਾਂ ਸਾਡਾ ਰਾਜਵੀਰ ਜਵੰਦਾ ਨੌਨ ਫਿਗਰ ਸੀ ਪਤਾ ਨਹੀਂ ਕਿੰਨੇ ਲੋ ਫਿਰ ਉਹ ਹਜੇ ਜਵੰਦੇ ਦਾ ਭੋਗ ਪਿਆ ਸੀ ਤਾਂ ਖਾਨ ਸਾਹਿਬ ਨੇ ਬਹੁਤ ਹੀ ਪਿਆਰਾ ਗਾਇਕ ਖਾਨ ਸਾਹਿਬ ਉਹਦੇ ਮਾਂ ਵੀ ਚਲੀ ਗਈ ਉਹਦੇ ਫਾਦਰ ਵੀ ਮੰਗਰੇ ਚਲੇ ਗਏ ਫਿਰ ਉਹਦੇਗੇ ਫਿਰ ਇੱਕ ਕਰਮਜੀਤ ਬੱਗਾ ਵਾਹਦ ਅਲ ਗੋਜ਼ਾਬਾਦ ਕਿਸਿਕਾ ਇੰਟਰਨੈਸ਼ਨਲ ਉਹ ਚਲਾ ਗਿਆ। ਪਰਵਿੰਦਰ ਘੁੰਮਣ ਚਲਾ ਗਿਆ। ਫਿਰ ਆਹ ਮੁੰਡਾ ਰਿਸ਼ਵ ਟੰਡਣ ਉਹ ਚਲ ਪਤਾ ਨਹੀਂ ਕਿੰਨੇ ਪੰਕਜ ਧੀਰ ਮਤਲਬ ਇਸ ਸਾਲ ਮੈਨੂੰ ਲੱਗਦਾ ਖਤਰਨਾਕ ਹੈ। ਪਤਾ ਨਹੀਂ ਕਦੋਂ ਤੀ ਦਸੰਬਰ ਆਊਗਾ ਤੇ ਕਦੋਂ ਇਹ ਸਾਲ ਸਾਡਾ ਜਿਹੜੀ 60 ਸਤੀ ਚੱਲ ਰਹੀ ਹੈ ਨਾ ਕਲਾਕਾਰਾਂ ਤੇ ਪੰਜਾਬੀ ਸ਼ਰਮਾ ਤੇ ਪੰਜਾਬੀ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ ਤੇ ਮੈਂ ਦੁਆ ਕਰਦੀ ਹਾਂ ਪ੍ਰਮਾਤਮਾ ਕਿ ਮੈਂ ਕਲਾਕਾਰਾਂ ਨੂੰ ਵੀ ਕਹਿਣੀ ਆ ਵੀ ਬਹੁਤਾ ਹਕਾਰ ਨਾ ਕਰੋ। ਇਹ ਇੱਥੇ ਰਹਿ ਜਾਣਾ ਤੁਹਾਡਾ ਸਾਰਾ ਕੁਝ ਵੱਡੀਆਂ ਵੱਡੀਆਂ ਗੱਡੀਆਂ ਮਹਿਲ ਮਨਾਰੇ ਸੋ ਇੱਕ ਦੂਜੇ ਨਾਲ ਦਿਲੋਂ ਇੱਕ ਦੂਜੇ ਨੂੰ ਚਾਹੋ ਦਿਲੋਂ ਸਤਿਕਾਰ ਕਰੋ ਤੇ ਸਰਬੱਤ ਦਾ ਭਲਾ ਮੰਗਿਆ ਕਰੋ ਸਵੇਰ ਉੱਠ ਕੇ ਤੇ ਤੁਸੀਂ ਹੁਣ ਕੀ ਤੁਹਾਡੇ ਫਿਊਚਰ ਪਲਾਨਸ ਨੇ ਕਿਦਾਰੇ ਗਾਣੇ ਤੁਸੀਂ ਲੈ ਕੇ ਆ ਰਹੇ ਹੋ ਆਪਾਂ ਜਾਂਦੇ ਜਾਂਦੇ ਆਪਣੇ ਸਰੋਤਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਕੀ ਕਹਿਣਾ ਚਾਹੋਗੇ ਅੰਤ ਵਿੱਚ ਆ ਕਿਉਂਕਿ ਮੇਰੀਆਂ ਰਿਕਾਰਡਿੰਗਸ ਬਹੁਤ ਘੱਟ ਹੋਈਆਂ ਕਿਉਂਕਿ ਮੇਰੇ ਕੋਲ ਕੋਈ ਪ੍ਰੋਡਿਊਸਰ ਨਹੀਂ ਕਿਉਂਕਿ ਪ੍ਰੋਡਿਊਸਰ ਤੁਹਾਨੂੰ ਪਤਾ ਹੀ ਕਿੰਦੇ ਮੈਂ ਜਿੰਨਾ ਕੰਮ ਕਰਦੀ ਆ ਮੈਂ ਆਪਦੇ ਦਮ ਤੇ ਕੀਤਾ ਹੁਣ ਤੱਕ ਪਰ ਮੈਂ ਸਰੋਤਾਂ ਦੀ ਫਰਮਾਇਸ਼ ਤੇ ਮੈਂ 5-7 ਵਿਆਹ ਦੇ ਗੀਤ ਘੋੜੀਆਂ ਸੁਹਾਗ ਹੈਨਾ ਸੋ 4-5 ਹੋਰ ਗੀਤ ਜਿਹੜੇ ਥੋੜੇ ਰੋਮਾਂਟਿਕ ਵੀ ਹੋਣ ਕਿਉਂਕਿ ਸਾਡੀ ਸੱਭਿਆਚਾਰ ਦੇ ਵਿੱਚ ਹੀਰ ਰਾਂਝਾ ਵੀ ਹੋਏ ਆ ਸਸੀ ਪੁੰਨੂ ਵੀ ਹੋਏ ਆ ਪਰ ਸ਼ਬਦਾਵਲੀ ਛੋਟ ਵੀ ਗੁੱਡ 35 ਜਿਹੜੇ ਅੱਖਰ ਨੇ ਉਹਨਾਂ ਦਾ ਵਧੀਆ ਵਰਤੋਂ ਕਰਕੇ ਮੈਂ 8-10 ਗੀਤ ਇਕੱਠੇ ਹੀ ਸਰੋਤਾਂ ਦੀ ਝੋਲੀ ਇੱਕ ਦੋ ਮਹੀਨਾ ਚ ਪਾ ਦੇਣੇ ਜਿੱਦਾਂ ਵੀ ਹੋਏ ਹਾਂਜੀ ਬਸ ਇਹੀ ਪਲਾਨ ਹੈ ਮੇਰਾ ਔਰ ਮੈਂ ਚਾਹਾਂਗੀ ਤੇ ਅਰਦਾਸ ਵੀ ਕਰਾਂਗੀ ਤੇ ਬੇਨਤੀ ਵੀ ਕਰਾਂਗੇ ਅਪੀਲ ਵੀ ਕਰਾਂਗੇ ਮੇਰੇ ਛੋਟੇ ਕਲਾਕਾਰਾਂ ਨੂੰ ਸਾਰੇ ਪੰਜਾਬੀਆਂ ਨੂੰ ਵੀ ਥੋੜਾ ਥੋੜਾ ਨਵੇਂ ਕਲਾਕਾਰ ਆਜੋ ਨਵੇਂ ਕਲਚਰ ਦੇ ਵਿੱਚ ਪਰ ਪੁਰਾਣੇ ਕਲਚਰ ਨਾਲ ਥੋੜਾ ਥੋੜਾ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰੋ ਕਿਉਂਕਿ ਜ਼ਮਾਨਾ ਬਹੁਤ ਖਤਰਨਾਕ ਹੈ ਸੋਸ਼ਲ ਮੀਡੀਆ ਛੋਟੇ ਛੋਟੇ ਬੱਚੇ ਤਾਂ ਫੋਨਾਂ ਤੇ ਫਿਰਦੇ ਨੇ ਕੀ ਕੁਝ ਸੋਸ਼ਲ ਮੀਡੀਆ ਨੇ ਜਿੱਥੇ ਸਾਨੂੰ ਬਹੁਤ ਕੁਝ ਦਿੱਤਾ ਨੁਕਸਾਨ ਜਾਦਾ ਹੋਇਆ ਮਾਇੰਡ ਨਾ ਕਰਿਓ ਤੁਸੀਂ ਵੀ ਸੋਸ਼ਲ ਮੀਡੀਆ ਦੇ ਹਾਂ ਸੋਸ਼ਲ ਮੀਡੀਆ ਮਿਸਯੂਜ਼ ਨਹੀਂ ਹੋਣਾ ਚਾਹੀਦਾ ਬੱਚਿਆਂ ਤੋਂ ਥੋੜਾ ਜਿਹਾ ਬਚਾ ਕੇ ਰੱਖੋ ਟੈਲੀਫੋਨਾਂ ਨੂੰ ਬੱਚਿਆਂ ਨੂੰ ਜਦੋਂ میٹرਕ ਕਰ ਜਾਣ ਜਾਂ ਲੋਡ ਹੋਵੇ ਇੰਟਰਨੈਟ ਤੇ ਜਾਣਾ ਤਾਂ ਹੀ ਦਿਓ ਥੋੜਾ ਜਿਹਾ ਕੋਸ਼ਿਸ਼ ਕਰੋ ਵੀ ਬੱਚਿਆਂ ਨੂੰ ਇੰਟਰਨੈਟ ਤੋਂ ਥੋੜਾ ਜਿਹਾ ਪਰੇ ਰੱਖੋ ਤਾਂ ਤੁਸੀਂ ਦੇਖਿਆ ਸੀਗੇ ਫੋਕ ਸਿੰਗਰ ਸੁਖੀ ਬਰਾੜ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ ਕਿ ਆਗੇ ਪੰਜਾਬੀ ਕਲਚਰ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਸੋਸ਼ਲ ਮੀਡੀਆ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਕਿਉਂਕਿ ਕੁਝ ਲੋਕਾਂ ਨੇ ਇਹਨਾਂ ਨੂੰ ਇੱਕ ਅਸ਼ਲੀਲਤਾ ਦਾ ਅੱਡਾ ਬਣਾ ਛੱਡਿਆ ਜੋ ਕਿ ਬਹੁਤ ਮਾੜੀ ਗੱਲ ਹੈ ਥੋੜੇ ਵੀ ਕਰੇ ਧੀਆ ਬਣਾ ਨੇ ਤਾਂ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਆਪਣੇ ਪੇਰੈਂਟਸ ਨਾਲ ਟਾਈਮ ਸਪੈਂਡ ਨਹੀਂ ਕਰ ਰਹੇ ਬੱਚੇ ਤਿਉਹਾਰ ਨਹੀਂ ਮਨਾ ਰਹੇ ਸਾਰਾ ਦਿਨ ਫੋਨ ਤੇ ਲੱਗੇ ਰਹੇ ਨੇ ਜਿਸ ਦੇ ਕਰਕੇ ਯੁਵਾ ਪੀੜ੍ਹੀ ਬਹੁਤ ਗਲਤ ਰਸਤੇ ਵੱਲ ਜਾ ਰਹੀ ਹੈ ਤਾਂ ਇਹ ਚੀਜ਼ਾਂ ਨਾ ਕਰੋ ਵੱਧ ਤੋਂ ਵੱਧ ਆਪਣੇ ਕਲਚਰ ਕਲਚਰ ਨੂੰ ਜਾਣੋ ਆਪਣੇ ਬਜ਼ੁਰਗਾਂ ਵੱਡਿਆਂ ਵਿੱਚ ਬੈਠੋ ਉਹਨਾਂ ਦੀ ਗੱਲਾਂ ਸੁਣੋ ਉਹਨਾਂ ਵਿੱਚ ਵਿਚਰੋ ਤੇ ਜਿੱਥੇ ਰਾਜਵੀਰ ਜਵੰਦਰ ਦੀ ਗੱਲ ਆ ਉਹਨਾਂ ਦੀ ਕਮੀ ਕਦੇ ਵੀ ਪੂਰੀ ਹੋ ਸਕਦੀ ਕਿਉਂਕਿ ਬਹੁਤ ਵਧੀਆ ਸਿੰਗਰ ਸੀਗੇ ਪੰਜਾਬੀ ਕਲਚਰ ਨਾਲ ਜੁੜੇ ਸਿੰਗਰ ਸੀ ਉਹਨਾਂ ਦੇ ਜਿੰਨੇ ਵੀ ਗਾਣੇ ਨੇ ਰੱਬ ਕਰਕੇ ਜਾਂ ਕੋਈ ਵੀ ਗਾਣਾ ਨਾ ਸੁਣੋ ਤੁਸੀਂ ਉਹ ਸਾਰੇ ਮਿੱਟੀ ਨਾਲ ਫਰੋਲ ਜੋ ਗਿਆ ਉਹ ਵੀ ਇੱਕ ਵਧੀਆ ਮਿੱਟੀ ਨਾਲ ਜੁੜਾ ਗਾਣਾ ਤਾਂ ਬਹੁਤ ਵਧੀਆ ਸਿੰਗਰ ਇਸ ਦੁਨੀਆ ਨੂੰ ਛੱਡ ਕੇ ਗਿਆ ਹੋਰ ਪੰਜਾਬੀ ਇੰਡਸਟਰੀ ਨੂੰ ਨਜ਼ਰ ਲੱਗ ਚੁੱਕੀ ਆ ਤਾਂ ਅਸੀਂ ਚਾਹਾਂਗੇ ਕਿ ਇਹ ਸਾਲ ਅੱਗੇ ਜਿਹੜਾ ਆਉਣ ਵਾਲੇ ਮਹੀਨੇ ਨੇ ਉਹ ਵਧੀਆ ਗੁਜ਼ਰਨ ਪੰਜਾਬੀ ਇੰਡਸਟਰੀ ਵਸਤੇ ਤਾਂ 나ੜੀ ਸੁਖੀ ਜੀ ਬਹੁਤ ਸੋਹਣੇ ਗਾਣੇ ਵੀ ਲੈ ਕੇ ਆ ਰਹੇ ਨੇ ਆਪਣੇ ਸਰੋਤਿਆਂ ਵਾਸਤੇ ਉਹ ਉਹ ਵੀ ਇੱਕ ਕਾਈਂਡ ਆਫ ਸਰਪ੍ਰਾਈਜ਼ ਹੀ ਰਹੇਗਾ ਤੁਹਾਨੂੰ ਜਲਦ ਹੀ ਰਵੀਲ ਕਰਨਗੇ ਤਾਜ਼ਾ ਅਪਡੇਟਸ ਲਈ ਬਨੇ ਰਹੋ ਆਜ਼ਾਰ ਟੀਵੀ ਨਿਊਜ਼ ਨਾਲ